ਹਰਿਆਣਾ ਦੇ ਪੁਲਿਸ ਕਰਮਚਾਰੀ ਜਿਹੜੇ ਕਿ Punjab ਦੇ ਹੱਦ ਦੇ ਵਿੱਚੋਂ ਕੁਝ ਕਿਸਾਨਾਂ ਨੂੰ ਧੂੰਆਂਧਾਰ ਹਨੇਰੇ ਦੇ ਵਿੱਚੋਂ ਚੱਕ ਕੇ ਬੋਰੀਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ। ਪ੍ਰੀਤਪਾਲ ਸਿੰਘ ਨੂੰ ਬੜੀ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ। ਪ੍ਰੀਤਪਾਲ ਸਿੰਘ ਦੀਆਂ ਜਿਹੜੀਆਂ ਹੱਡੀਆਂ ਨੇ ਬਿਲਕੁਲ ਫੇਸ ਦੀਆਂ ਖਤਮ ਕੀਤੀਆਂ ਹੋਈਆਂ ਨੇ। ਪ੍ਰੀਤਪਾਲ ਸਿੰਘ ਦੀਆਂ ਲੱਤਾਂ ਬਾਹਾਂ ਵੀ ਤੋੜੀਆਂ ਗਈਆਂ, ਨੱਕ ਦੀ ਹੱਡੀ ਤੋੜੀ ਗਈ। ਅਸੀਂ ਇੱਥੋਂ ਰੈਫਰ ਕਰਵਾਉਣਾ ਚਾਹੁੰਦੇ ਹਾਂ, ਪੁਲਿਸ ਸਾਨੂੰ ਇੱਥੋਂ ਨਿਕਲਣ ਨਹੀਂ ਦੇ ਰਹੀ। ਪੁਲਿਸ ਨੇ ਪ੍ਰੀਤਪਾਲ ਸਿੰਘ ਦੇ ਉੱਪਰ 307 ਦਾ ਪਰਚਾ ਵੀ ਦਰਜ ਕੀਤਾ ਹੋਇਆ ਹੈ।
ਇੰਨਾ ਕੁੱਟਿਆ ਕਿ ਹੱਡੀਆਂ ਤੋੜ ਦਿੱਤੀਆਂ, ਲੱਤ ਭੰਨ ਦਿੱਤੀ, ਇਹ ਇਲਜ਼ਾਮ ਹਰਿਆਣਾ ਪੁਲਿਸ ਤੇ ਨੇ। Punjab ਦੇ ਕਿਸਾਨ ਨੇ ਇਲਜ਼ਾਮ ਲਗਾਏ ਨੇ। ਜੋ ਤੁਹਾਨੂੰ ਤਸਵੀਰਾਂ ਦਿਖਾਈਆਂ, ਇਹ ਪ੍ਰੀਤਪਾਲ ਸਿੰਘ ਨੇ ਜੋ Khanauri border ਤੇ ਧਰਨਾ ਦੇ ਰਹੇ ਸਨ, ਪਰ 21 ਫਰਵਰੀ ਨੂੰ ਉਹਨਾਂ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ। ਇਹ ਇਲਜ਼ਾਮ ਨੇ। ਬੋਰੀ ਦੇ ਵਿੱਚ ਪਾ ਕੇ ਕੁੱਟਿਆ, ਇਹ ਗੰਭੀਰ ਇਲਜ਼ਾਮ ਨੇ ਤੇ ਇੰਨਾ ਕੁੱਟਿਆ ਕਿ ਹੱਡੀਆਂ ਤੋੜ ਦਿੱਤੀਆਂ, ਲੱਤ ਭੰਨ ਦਿੱਤੀ, ਇਹ ਗੰਭੀਰ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਾਏ ਜਾ ਰਹੇ ਨੇ। ਤੇ ਇਹ ਤਸਵੀਰਾਂ ਨੇ ਰੋਹਤਕ ਦੀਆਂ, ਜਿੱਥੇ ਰੋਹਤਕ ਪੀਜੀਆਈ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ, ਪਰ ਇਲਜ਼ਾਮ ਲੱਗ ਰਹੇ ਨੇ ਕਿ ਇੱਥੇ ਉਹਨਾਂ ਨੂੰ ਇਲਾਜ ਨਹੀਂ ਮਿਲ ਰਿਹਾ, ਇਸ ਲਈ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਨੂੰ Punjab ਲਿਆਂਦਾ ਜਾਏ, ਕਿਉਂਕਿ ਪ੍ਰੀਤਪਾਲ ਸਿੰਘ ਤੇ ਹਰਿਆਣਾ ਪੁਲਿਸ ਨੇ ਧਾਰਾ 307 ਦੇ ਤਹਿਤ ਮਾਮਲਾ ਵੀ ਦਰਜ ਕੀਤਾ ਹੋਇਆ ਹੈ। ਇਹ ਤਸਵੀਰਾਂ ਰੋਹਤਕ ਪੀਜੀਆਈ ਦੀਆਂ ਨੇ, ਜਿੱਥੇ ਪ੍ਰੀਤਪਾਲ ਸਿੰਘ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਪ੍ਰੀਤਪਾਲ ਸਿੰਘ ਸੰਗਰੂਰ ਜ਼ਿਲ੍ਹੇ ਦੇ ਪਿੰਡ ਨਵਾਂ ਗਾਉਂ ਦੇ ਰਹਿਣ ਵਾਲੇ ਨੇ ਅਤੇ Khanauri border ਤੇ ਅੰਦੋਲਨ ਕਰ ਰਹੇ ਸਨ। ਇਲਜ਼ਾਮ ਨੇ ਕਿ 21 ਫਰਵਰੀ ਨੂੰ ਜਦੋਂ ਹੰਝੂ ਗੈਸ ਦੇ ਗੋਲੇ ਦਾਗੇ ਗਏ, ਫਾਇਰਿੰਗ ਕੀਤੀ ਗਈ, ਤਾਂ ਉਸੇ ਦਿਨ ਕੁਝ ਨੌਜਵਾਨਾਂ ਤੇ ਬਜ਼ੁਰਗਾਂ ਨੂੰ ਹਰਿਆਣਾ ਪ੍ਰਸ਼ਾਸਨ Punjab ਵਾਲੇ ਪਾਸਿਓਂ ਚੁੱਕ ਕੇ ਲੈ ਗਿਆ ਤੇ ਫਿਰ ਤਸ਼ੱਦਦ ਹੋਈ।
ਪ੍ਰੀਤਪਾਲ ਸਿੰਘ ਪਿੰਡ ਨਵਾਂ ਗਾਉਂ ਦੇ ਕਿਸਾਨ ਪ੍ਰੀਤਪਾਲ ਸਿੰਘ ਚੱਲ ਰਹੇ ਅੰਦੋਲਨ ਦੇ ਵਿੱਚ ਆਪਣੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ। ਹਰਿਆਣਾ ਦੇ ਪੁਲਿਸ ਕਰਮਚਾਰੀ ਜਿਹੜੇ ਕਿ Punjab ਦੇ ਹੱਦ ਦੇ ਵਿੱਚੋਂ ਕੁਝ ਕਿਸਾਨਾਂ ਨੂੰ ਧੂੰਆਂਧਾਰ ਹਨੇਰੇ ਦੇ ਵਿੱਚੋਂ ਚੱਕ ਕੇ ਬੋਰੀਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ। ਉਹਨਾਂ ਦੇ ਵਿੱਚੋਂ ਸਾਡੇ ਪ੍ਰੀਤਪਾਲ ਸਿੰਘ ਜੋ ਕਿ ਪਿੰਡ ਨਵਾਂ ਗਾਉਂ ਦੇ ਸਨ, ਪ੍ਰੀਤਪਾਲ ਸਿੰਘ ਨੂੰ ਬੜੀ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ। ਪ੍ਰੀਤਪਾਲ ਸਿੰਘ ਦੀਆਂ ਜਿਹੜੀਆਂ ਹੱਡੀਆਂ ਨੇ ਬਿਲਕੁਲ ਫੇਸ ਦੀਆਂ ਖਤਮ ਕੀਤੀਆਂ ਹੋਈਆਂ ਨੇ। ਪ੍ਰੀਤਪਾਲ ਸਿੰਘ ਦੇ ਸਿਰ ਦੇ ਵਿੱਚ ਵੀ ਕੁਝ ਟਾਂਕੇ ਨੇ। ਪ੍ਰੀਤਪਾਲ ਸਿੰਘ ਦੀਆਂ ਲੱਤਾਂ ਬਾਹਾਂ ਵੀ ਤੋੜੀਆਂ ਗਈਆਂ, ਨੱਕ ਦੀ ਹੱਡੀ ਤੋੜੀ ਗਈ। ਪ੍ਰੀਤਪਾਲ ਸਿੰਘ ਬਹੁਤ ਹੀ ਚੰਗੇ ਲੜਕੇ ਸੀ। ਪ੍ਰੀਤਪਾਲ ਸਿੰਘ ਅੰਮ੍ਰਿਤਧਾਰੀ ਸੀ, ਨਸ਼ੇ ਪੱਤਿਆਂ ਤੋਂ ਰਹਿਤ ਸੀ। ਪੁਲਿਸ ਨੇ ਇੰਨਾ ਤਸ਼ੱਦਦ ਢਾਲਿਆ ਉਸ ਦੇ ਉੱਪਰ ਕਿ ਉਹਨੂੰ ਖਾੜਕੂਆਂ ਵਾਲਾ ਰੂਪ ਦਿੱਤਾ ਤੇ ਰੋਹਤਕ ਪੀਜੀਆਈ ਉਹਨੂੰ ਐਡਮਿਟ ਕਰਵਾਇਆ ਗਿਆ, ਜਿੱਥੇ ਕਿ ਉਸ ਦਾ ਬਿਲਕੁਲ ਵੀ ਇਲਾਜ ਸਹੀ ਢੰਗ ਨਾਲ ਨਹੀਂ ਹੋ ਰਿਹਾ। ਸਾਨੂੰ ਇੱਥੋਂ ਇਲਾਜ ਦੀ ਬਿਲਕੁਲ ਵੀ ਉਮੀਦ ਨਹੀਂ। ਅਸੀਂ ਸਾਰੇ ਹੀ ਕਿਸਾਨ ਜਥੇਬੰਦੀਆਂ ਅਤੇ ਸਾਰੇ ਹੀ ਲੀਡਰ ਸਾਹਿਬਾਨਾਂ ਨੂੰ, ਸਾਰੇ ਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦਿਓ। ਅਸੀਂ ਇੱਥੋਂ ਰੈਫਰ ਕਰਵਾਉਣਾ ਚਾਹੁੰਦੇ ਹਾਂ, ਪੁਲਿਸ ਸਾਨੂੰ ਇੱਥੋਂ ਨਿਕਲਣ ਨਹੀਂ ਦੇ ਰਹੀ। ਪੁਲਿਸ ਨੇ ਪ੍ਰੀਤਪਾਲ ਸਿੰਘ ਦੇ ਉੱਪਰ 307 ਦਾ ਪਰਚਾ ਵੀ ਦਰਜ ਕੀਤਾ ਹੋਇਆ ਹੈ।
ਤੁਸੀਂ ਸਾਰੇ ਸਾਡਾ ਸਾਥ ਦਿਓ।
ਕਿਸਾਨ ਲੀਡਰ ਇਲਜ਼ਾਮ ਲਗਾ ਰਹੇ ਨੇ ਕਿ ਇਹ ਕੋਈ ਇੱਕ ਕੇਸ ਨਹੀਂ ਹੈ, ਅਜਿਹਾ ਕਈ ਨੌਜਵਾਨਾਂ ਦੇ ਨਾਲ ਕੀਤਾ ਜਾ ਰਿਹਾ ਹੈ। ਇਸ ਲਈ Punjab ਸਰਕਾਰ ਵੀ ਇਸ ਮਾਮਲੇ 'ਚ ਕੋਈ ਨੋਟਿਸ ਲਵੇ। ਨਾ ਸਿਰਫ ਕਿਸਾਨ ਲੀਡਰ ਬਲਕਿ Punjab ਦੀਆਂ ਸਿਆਸੀ ਧਿਰਾਂ ਤਾਂ ਮਾਨ ਸਰਕਾਰ ਦੁਆਲੇ ਹੋ ਗਈਆਂ ਨੇ ਕਿ ਆਖਿਰ ਇਹ ਕਦੋਂ ਤੱਕ ਚੱਲੇਗਾ, ਇਸ ਤਰ੍ਹਾਂ ਦੇ ਨਾਲ ਨੌਜਵਾਨਾਂ ਨਾਲ ਤਸ਼ੱਦਦ ਕਿਉਂ ਹੋ ਰਿਹਾ ਹੈ? ਇਹ ਗੰਭੀਰ ਇਲਜ਼ਾਮ ਹੈ ਜਿਹੜੇ ਉਹ ਲੱਗ ਰਹੇ ਨੇ ਹਰਿਆਣਾ ਪੁਲਿਸ ਤੇ, ਸਵਾਲ ਖੜੇ ਹੋ ਰਹੇ ਨੇ ਮਾਨ ਸਰਕਾਰ ਤੇ। ਤਾਂ ਬਿਕਰਮ ਸਿੰਘ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ, ਉਹਨਾਂ ਨੇ ਕਿਹਾ, ਭਗਵੰਤ ਮਾਨ, ਜੇ ਥੋੜੀ ਜਿਹੀ ਸ਼ਰਮ ਹੈ, ਇਨਸਾਨੀਅਤ ਹੈ ਤਾਂ ਟਾਊਟੀ ਛੱਡ ਨੌਜਵਾਨਾਂ ਦੇ ਹੱਕ 'ਚ ਆਵੇ। ਕੱਲ ਵੀ ਕਿਹਾ ਸੀ ਕਿ ਕੁਝ 8 ਤੋਂ 10 ਨੌਜਵਾਨਾਂ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਹੈ, ਜਿਨ੍ਹਾਂ ਦਾ ਪਤਾ ਨਹੀਂ ਲੱਗ ਰਿਹਾ। ਉਹਨਾਂ 'ਚੋਂ ਇੱਕ ਪ੍ਰੀਤਪਾਲ ਸਿੰਘ ਹੈ, ਜਿਸ ਨੂੰ ਕਿਡਨੈਪ ਕਰ ਹਰਿਆਣਾ ਪੁਲਿਸ ਵੱਲੋਂ ਬਹੁਤ ਤਸ਼ੱਦਦ ਕੀਤਾ ਗਿਆ, ਬੋਰੀ 'ਚ ਪਾ ਕੇ ਬਹੁਤ ਬੇਰਹਿਮੀ ਨਾਲ ਕੁੱਟਿਆ ਗਿਆ, ਇਨਸਾਨੀਅਤ ਦਾ ਘਾਣ ਕੀਤਾ ਗਿਆ, ਜੋ ਇਸ ਸਮੇਂ ਜੇਰੇ ਇਲਾਜ ਪੀਜੀਆਈ ਰੋਹਤਕ ਹੈ। 1984 ਵਾਂਗ ਇਹ ਫੋਰਸਾਂ ਨੌਜਵਾਨਾਂ ਨੂੰ ਕਿਡਨੈਪ ਕਰਕੇ ਉਹਨਾਂ ਤੇ ਭਾਰੀ ਜ਼ੁਲਮ ਕਰ ਰਹੀਆਂ ਨੇ। ਪ੍ਰੀਤਪਾਲ ਸਿੰਘ ਤੇ ਝੂਠਾ 307 ਦਾ ਪਰਚਾ ਦਰਜ ਕੀਤਾ ਗਿਆ, ਜੋ ਸਰਾਸਰ ਧੱਕਾ ਹੈ। ਮੈਂ ਮੰਗ ਕਰਦਾ ਕਿ ਪ੍ਰੀਤਪਾਲ ਦਾ ਝੂਠਾ ਪਰਚਾ ਰੱਦ ਕਰਕੇ ਹਰਿਆਣਾ ਪੁਲਿਸ ਤੇ ਪਰਚਾ ਦਰਜ ਕੀਤਾ ਜਾਏ, ਜਿਨ੍ਹਾਂ ਨੇ ਸਾਰੇ ਨੌਜਵਾਨਾਂ ਦਾ ਇਹ ਹਾਲ ਕੀਤਾ, ਤੇ ਪ੍ਰੀਤਪਾਲ ਸਿੰਘ ਨੂੰ ਛੇਤੀ Punjab ਦੇ ਹਸਪਤਾਲ ਭੇਜਿਆ ਜਾਏ ਤੇ ਬਾਕੀ ਨੌਜਵਾਨਾਂ ਬਾਰੇ ਵੀ ਪਤਾ ਲਾਇਆ ਜਾਏ। ਇਹ ਮੰਗ ਕਰ ਰਹੇ ਨੇ ਬਿਕਰਮ ਸਿੰਘ ਮਜੀਠੀਆ ਮੁੱਖ ਮੰਤਰੀ ਭਗਵੰਤ ਮਾਨ ਤੋਂ। ਹਾਲਾਂਕਿ ਹਰਿਆਣਾ ਸਰਕਾਰ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ ਹੈ। ਹਰਿਆਣਾ ਪੁਲਿਸ ਨੇ ਕਿਹਾ ਕਿ ਅਜਿਹਾ ਕੁਝ ਨਹੀਂ ਹੈ, ਪਰ ਹੁਣ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇਲਜ਼ਾਮ ਲੱਗ ਰਹੇ ਨੇ, ਸਵਾਲ ਖੜੇ ਹੋ ਰਹੇ ਨੇ ਕਿ ਨੌਜਵਾਨਾਂ ਦੇ ਨਾਲ ਤਸ਼ੱਦਦ ਹੋਇਆ ਹੈ। ਹਰਿਆਣਾ ਪੁਲਿਸ Punjab ਵਾਲੇ ਪਾਸਿਓਂ ਨੌਜਵਾਨਾਂ ਨੂੰ ਚੁੱਕ ਹਰਿਆਣਾ ਲੈ ਗਈ ਤੇ ਫਿਰ ਕੁੱਟਮਾਰ ਕੀਤੀ।